ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਰਣ ਸਿੰਘ ਵਾਲਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਰੀਦਕੋਟ ਤੇ ਤਹਿਸੀਲ ਦੋਸਤੋ ਜੈਤੋ ਹੈ। ਜਿਹੜੇ ਘਰ ਚੋਂ ਵੀਡੀਓ ਤੁਹਾਨੂੰ ਦਿਖਾ ਰਹੇ ਜੀ, ਇੱਥੇ ਦੋਸਤੋ ਵਿਕਰੀ ਵਾਸਤੇ ਪਸ਼ੂ ਹੁੰਦੇ ਆ। ਬਹੁਤ ਸੋਹਣੀਆਂ ਸ਼ੌਕੀਨ ਝੋਟੀਆਂ ਇਸ ਘਰ ਦੇ ਵਿੱਚ ਆਉਂਦੀਆਂ, ਬਾਈ ਹਰਿਆਣੇ ਦੇ ਵਿੱਚੋਂ ਪਸ਼ੂ ਲੈ ਕੇ ਆਉਂਦਾ। ਅੱਜ ਵੀ ਦੋਸਤੋ ਛੇ ਨਾਗ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਊਂਗਾ ਤੇ ਨਾਗ ਵੀ ਦੋਸਤੋ ਇਦਾਂ ਦੇ ਦਿਖਾਊਂਗਾ, ਬਹੁਤ ਜ਼ਿਆਦਾ ਸੋਹਣੀਆਂ ਤੇ ਸ਼ੌਕੀਨ ਝੋਟੀਆਂ ਤੁਹਾਨੂੰ ਦਿਖਾਊਂਗਾ ਦੋਸਤੋ, ਠੀਕ ਹੈ, ਜਿਨ੍ਹਾਂ ਦੇ ਵਿੱਚ ਛੇ ਨਾਗ ਹੋਣਗੇ ਇਹ। ਤੇ ਜਦੋਂ ਤੁਸੀਂ ਇੱਥੇ ਆ ਕੇ ਅੱਖੀਂ ਦੇਖੋਗੇ ਤਾਂ ਐਡੀਆਂ ਸੋਹਣੀਆਂ ਝੋਟੀਆਂ ਦੇ ਵਿੱਚੋਂ ਤੁਹਾਨੂੰ ਐਂ ਲੱਗੂਗਾ ਵੀ ਇਹਨਾਂ ਦੇ ਵਿੱਚੋਂ ਕਿਹੜੀ ਛੱਡੀਏ ਤੇ ਕਿਹੜੀ ਖਰੀਦੀਏ। ਵੈਸੇ ਨਾਗ ਦੋਸਤੋ ਸਾਰੇ ਸਾਫ਼ ਸੁਥਰੇ ਹੋਣਗੇ ਤੇ ਇੱਕ ਤੁਹਾਨੂੰ ਐਂਡ ਤੇ ਵੀ ਝੋਟੀ ਦਿਖਾਊਂਗਾ, ਕਰਮ ਵਾਲੀ ਬੜੀ ਸੋਹਣੀ ਹੈ ਇਹ, ਚੰਗਾ ਕੱਦ ਕਾਠ ਆ, ਗਰੋਥ ਵੀ ਇਸ ਝੋਟੀ ਦੀ ਬੜੀ ਕਮਾਲ ਦੀ ਹੋਊਗੀ। ਵੈਸੇ ਦੰਦੋਂ ਖੀਰੀ ਹੋਊਗੀ ਇਹ, ਠੀਕ ਹੈ ਜੀ। ਐਂਡ ਤੱਕ ਇਹ ਝੋਟੀ ਤੁਹਾਨੂੰ ਦਿਖਾ ਦੂੰਗਾ। ਛੇ ਦੇ ਛੇ ਨਾਗ ਦੋਸਤੋ ਤੋਰ ਲਾਂਗੇ। ਵੈਸੇ ਥਣ ਥੁਣ ਐਨ ਤੁਹਾਨੂੰ ਸਾਰੀ ਤਸੱਲੀ ਕਰਾ ਦੂੰਗਾ। ਜਿਹੜਾ ਵੀ ਦੋਸਤੋ ਨਾਗ ਨਾਲ ਤੋਰਾਂਗੇ, ਨਾਲ ਰੇਟ ਦੱਸਿਆ ਜਾਊਗਾ। ਜਿਹੜਾ ਨਾਗ ਤੁਹਾਨੂੰ ਜਚੇ ਜਾਂ ਜਿਹੜਾ ਰੇਟ ਤੁਹਾਨੂੰ ਜਟੇ ਜਚੇ, ਉਹਦੀ ਆ ਕੇ ਪ੍ਰੋਪਰ ਤਸੱਲੀ ਕਰ ਲਿਓ ਤੇ ਬਾਕੀ ਗੱਲਬਾਤ ਆਓ ਬਾਈ ਨਾ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ, ਠੀਕ ਹੈ ਜੀ।
ਪਸ਼ੂ ਵਿਕਰੀ ਵਾਸਤੇ ਹੀ ਹੁੰਦੇ ਹਨਾ?
ਹਾਂਜੀ ਹਾਂਜੀ।
ਅੱਛਾ, ਨਾਗ ਹਰਿਆਣੇ ਦੇ ਵਿੱਚੋਂ ਆਉਂਦੇ ਆਪਣੇ ਕੋਲ?
ਹਾਂਜੀ ਹਾਂਜੀ, ਉਧਰੋਂ ਹੀ ਆਉਂਦੇ ਆ ਬਾਈ ਸਾਰੇ।
ਠੀਕ ਹੈ, ਨਾਂ ਦੱਸਦੀ ਆਪਣਾ ਇੱਕ ਵਾਰੀ।
ਹਾਂਜੀ। ਨਾਮ ਬਾਈ ਸੇਵਕਾ ਜੀ, ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਠੀਕ ਹੈ, ਤੇ ਅੱਜ ਛੇ ਝੋਟੀਆਂ ਹੈਗੀਆਂ ਆਪਣੇ ਕੋਲ।
ਹਾਂਜੀ। ਅੱਜ ਛੇ ਹੈ ਜੀ।
ਠੀਕ ਹੈ ਦੋਸਤੋ, ਝੋਟੀਆਂ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਇਹਨਾਂ ਦੇ ਵਿੱਚੋਂ ਤੁਹਾਨੂੰ ਐਂ ਲੱਗੂਗਾ ਵੀ ਕਿਹੜੀ ਛੱਡੀਏ ਤੇ ਕਿਹੜੀ ਖਰੀਦੀਏ, ਐਡੀਆਂ ਸੋਹਣੀਆਂ ਤੇ ਸ਼ੌਕੀਨ ਝੋਟੀਆਂ ਹੋਣਗੀਆਂ।
ਹਾਂਜੀ।
ਬਾਈ ਕਿੱਧਰੋਂ ਇੱਧਰੋਂ ਕਰੀਏ ਸ਼ੁਰੂ ਵੀਡੀਓ ਨੂੰ?
ਹਾਂਜੀ, ਉਧਰ ਪਹਿਲੀ ਤੋਂ ਕਰ ਲੈਂਦੇ।
ਕੀ ਡਿਟੇਲ ਹੈ ਜਿਹੜੀ ਪਹਿਲੇ ਨੰਬਰ ਤੇ ਝੋਟੀ ਖੜੀ ਹੈ?
ਇਹ ਬਈ ਸਵਾ ਕੁ ਸਾਲ ਦੀ ਹੈਗੀ।
ਅੱਛਾ,
ਹਾਂ, ਦੰਦੋਂ ਸਾਰੀਆਂ ਇਹ ਖੀਰੀਆਂ ਤੇ ਦੋ ਝੋਟੀਆਂ ਤੁਹਾਨੂੰ ਦੱਸਾਂਗੇ ਜਿਹੜੀਆਂ ਨਹੀਂ ਖੀਰੀਆਂ ਉਹ।
ਠੀਕ ਹੈ ਦੋਸਤੋ, ਪਹਿਲੇ ਨੰਬਰ ਵਾਲੀ ਦਿਖਾ ਰਿਹਾ ਤੁਹਾਨੂੰ, ਸਵਾ ਕੁ ਸਾਲ ਦੋਸਤੋ ਉਮਰ, ਠੀਕ ਹੈ, ਤੇ ਰੇਟ ਵੀ ਬਾਈ ਨਾਲ ਨਾਲ ਦੱਸੀ ਚੱਲਣੀ।
ਹਾਂ, ਇਹਦਾ ਬਈ ਰੇਟ ਹੈਗਾ ਬਿਆਲੀ ਕਰਾ ਲਓ ਭਲਾ ਚਾਲੀ, ਉਨਤਾਲੀ ਹਜ਼ਾਰ ਦੀ, ਇੱਕ ਘੱਟ ਚਾਲੀ ਦੀ ਦੇ ਦਾਂਗੇ।
ਅੱਛਾ, ਇੱਕ ਘੱਟ ਹੈ ਚਾਲੀ ਹਜ਼ਾਰ।
ਹਾਂ, ਕੱਟੀ ਡੈਰੀ ਚੋਂ ਆਈ ਵੀ ਆ, ਬਹੁਤ ਚੰਗੀ ਮੱਝ ਦੀ ਆ ਬਈ।
ਹਾਂ ਠੀਕ ਹੈ ਦੋਸਤੋ, ਸਿੰਗ ਸੁੰਗ ਦੇਖੋ ਕਰਮ ਵਾਲੀ ਦੇ ਬੜੇ ਸ਼ੌਕੀਨ ਹੋਣਗੇ, ਪਤਲੇ ਪਤਲੇ ਸਿੰਗ ਤੇ ਨਾਲ ਹੀ ਗੋਲ ਕੀਤੇ ਹੋਏ ਆ। ਮਗਰੋਂ ਪੁੜੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਚੱਕਵੇਂ ਤੇ ਰਾਜੀ ਹੋਊਗੀ ਕੱਟੀ। ਸਵਾ ਕੁ ਸਾਲ ਤਕਰੀਬਨ ਉਮਰ ਹੈ, ਉਮਰ ਦੇ ਹਿਸਾਬ ਨਾਲ ਕੱਦ ਕਾਠ ਤੇ ਗਰੋਥ ਇਸ ਝੋਟੀ ਦੀ ਬੜੀ ਚੰਗੀ ਹੋਊਗੀ।
ਫੇਸ ਫੂਸ ਬਹੁਤ ਚੰਗਾ ਬਈ, ਦਿਖਾਇਓ।
ਹਾਂ, ਬਾਕੀ ਰੰਗ ਵੀ ਦੋਸਤੋ ਸੋਹਣਾ ਤੇ ਮੁਰ੍ਹਾ ਨਸਲ ਵਾਲੇ ਕਰੈਕਟਰ ਦੋਸਤੋ ਸਾਰੇ ਹੀ ਹੋਊਗੇ।
ਹਾਂ, ਝੋਲੀ ਝੋਲੀ ਬਹੁਤ ਚੰਗੀ ਆ ਬਈ।
ਮੂੰਹਾਂ ਦੀ ਤੁਸੀਂ ਦੇਖ ਸਕਦੇ ਹੋ, ਲੰਬਾਈ ਦੋਸਤੋ ਚੰਗੀ ਹੈ ਤੇ ਕੱਦ ਕਾਠ ਵੀ ਕਰਮ ਵਾਲੀ ਦਾ ਬੜਾ ਸੋਹਣਾ।
ਹੂੰ
ਉਮਰ ਦੇ ਹਿਸਾਬ ਨਾਲ ਕੱਦ ਕਾਠ ਬਹੁਤ ਸੋਹਣਾ ਕਰਨਾ, ਸ਼ੌਕੀਨ ਝੋਟੀ ਆ ਪੂਰੀ। ਇਹ ਪਹਿਲੇ ਨੰਬਰ ਵਾਲੀ ਤੁਹਾਨੂੰ ਦਿਖਾ ਰਿਹਾ। ਵੈਸੇ ਬਾਈ ਕਹਿੰਦਾ ਵੀ ਉਨਤਾਲੀ ਹਜ਼ਾਰ ਦੀ ਆਪਾਂ ਇੱਥੋਂ ਦੇ ਦੇਣੀ ਹੈ। ਇਹ ਰੇਟ ਜਿਹੜਾ ਬਾਈ ਨੇ ਦੱਸਿਆ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ, ਠੀਕ ਹੈ ਜੀ। ਵੈਸੇ ਥਣ ਥੁਣ ਤੁਹਾਨੂੰ ਚੈੱਕ ਕਰਾ ਦਿੰਦਾ ਸਾਰੀਆਂ ਦੇ, ਤੇ ਨਾਗ ਦੋਸਤੋ ਤਕਰੀਬਨ ਸਾਰੇ ਹੀ ਸੀਲ ਸ਼ਰੀਫ ਤੇ ਸਾਫ ਸੁਥਰੇ ਹੋਣਗੇ। ਇਹ ਪਹਿਲੇ ਨੰਬਰ ਵਾਲੀ ਝੋਟੀ ਤੁਹਾਨੂੰ ਦਿਖਾ ਰਿਹਾ। ਵੈਸੇ ਥਣ ਥੁਣ ਤੇ ਹਾਂ ਝੋਲੀ ਚੰਗੀ ਹੈ ਥਣਾਂ ਦੇ ਵਿੱਚ।
ਥਣ ਤਾਂ ਬਈ ਮਿੱਠੀ ਤੇ ਹੋਣਗੇ ਪੂਰੇ ਤੇ ਚਾਰ ਚਾਰ ਹੀ ਥਣ ਹੋਣਗੇ।
ਠੀਕ ਹੈ ਦੋਸਤੋ, ਉਨਤਾਲੀ ਹਜ਼ਾਰ ਰੇਟ ਇਹ ਪਹਿਲੇ ਨੰਬਰ ਵਾਲੀ ਝੋਟੀ ਦਾ, ਠੀਕ ਹੈ ਜੀ।
ਹਾਂਜੀ।
ਜਿਹੜਾ ਵੀ ਨਾਗ ਦੋਸਤੋ ਜਚੂਗਾ ਨੰਬਰ ਵਾਈਜ਼ ਤੁਹਾਨੂੰ ਦੱਸ ਦਿੰਦਾ। ਦੂਜੇ ਨੰਬਰ ਤੇ ਬਾਈ ਜਿਹੜੀ ਝੋਟੀ ਖੜੀ ਆ ਆਪਣੇ ਕੋਲੇ, ਡੇਢ ਸਾਲ ਦੀ ਹੈ, ਇਹਦਾ ਕੀ ਰੇਟ ਆ?
ਇਹ ਡੇਢ ਕੁ ਸਾਲ ਦੀ ਆ ਬਈ ਇਹ ਵੀ। ਹਾਂ, ਖੀਰੀ ਹੈ ਜੀ ਇਹ ਵੀ।
ਇਹ ਚਾਲੀ ਦੀ ਆ ਬਈ।
ਅੱਛਾ, ਚਾਲੀ ਹਜ਼ਾਰ ਦੇ, ਠੀਕ ਹੈ।
ਹਾਂਜੀ
ਇਹ ਮੈਨੂੰ ਲੱਗਦਾ ਵੀ ਜੈਡ ਬਲੈਕ ਹੀ ਹੋਊਗੀ, ਹੈ ਨਾ?
ਹਾਂ, ਇਹ ਜੈਡ ਬਲੈਕ ਹੀ ਆ ਬਈ।
ਠੀਕ ਹੈ ਦੋਸਤੋ, ਸਿੰਗ ਸੁੰਗ ਬਿਲਕੁਲ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ ਇਸ ਝੋਟੀ ਨੇ ਵੀ, ਠੀਕ ਹੈ।
ਆ ਜਾ ਪੁੱਤ ਖੜੀ।
ਤੇ ਰੰਗ ਇਸ ਝੋਟੀ ਦਾ ਬੜਾ ਕਮਾਲ ਦਾ ਹੋਊਗਾ, ਬਿਲਕੁਲ ਹੀ ਬਲੈਕ ਰੰਗ ਹੋਊਗਾ ਦੋਸਤੋ। ਡੇਢ ਸਾਲ ਉਮਰ, ਮਗਰੋਂ ਪੁੜੇ ਪਾੜੇ ਦੇਖ ਸਕਦੇ ਹੋ ਬਿਲਕੁਲ ਚੱਕਵੇਂ ਤੇ ਰਾਜੀ ਹੋਣਗੀਆਂ, ਤਕਰੀਬਨ ਸਾਰੀਆਂ ਝੋਟੀਆਂ ਹੀ ਰਾਜੀ ਹੋਣਗੀਆਂ।
ਲੰਮੀ ਲੱਤ ਦੀ ਆ ਬਈ ਕੱਟੀ ਐ।
ਰੰਗ ਰੁੰਗ ਝੋਟੀ ਦਾ ਬੜਾ ਕਮਾਲ ਦਾ ਹੋਊਗਾ ਦੋਸਤੋ। ਇਹ ਇਹ ਦੂਜੇ ਨੰਬਰ ਵਾਲੀ ਝੋਟੀ ਤੁਹਾਨੂੰ ਦਿਖਾ ਰਿਹਾ, ਡੇਢ ਸਾਲ ਦੋਸਤੋ ਉਮਰ, ਠੀਕ ਹੈ ਜੀ, ਤੇ ਚਾਲੀ ਹਜ਼ਾਰ ਇਸ ਝੋਟੀ ਦਾ ਰੇਟ ਹੈ। ਥਣ ਥੁਣ ਦੋਸਤੋ ਚੈੱਕ ਕਰਾ ਦੇਣਾ। ਵੈਸੇ ਜਦੋਂ ਟਾਈਮ ਤੇ ਇਹ ਝੋਟੀ ਤਿਆਰ ਹੋਣੀ ਆ ਤਾਂ ਚੰਗੇ ਕੀਮਤ ਦੀਆਂ ਇਹ ਝੋਟੀਆਂ ਤਿਆਰ ਹੋਣ ਵਾਲੀਆਂ, ਠੀਕ ਹੈ ਜੀ। ਤੇ ਵੈਸੇ ਵੀ ਇਹ ਚੰਗਾ ਕੱਦ ਕਾਠ ਕਰ ਜੂਗੀ ਝੋਟੀ। ਲੰਮੀ ਲੱਤ ਵਾਲੀ ਝੋਟੀ ਆ ਦੋਸਤੋ ਇਹ, ਠੀਕ ਹੈ। ਤੇ ਪੂਛ ਤੱਕ ਹੀ ਬਲੈਕ ਹੋਊਗੀ, ਜੈਡ ਬਲੈਕ ਝੋਟੀ ਹੈ। ਥਣ ਦੋਸਤੋ ਤੁਹਾਨੂੰ ਚੈੱਕ ਕਰਾ ਦਿੰਦਾ, ਥਣ ਚਾਰੇ ਵਧੀਆ ਹੋਣਗੇ ਨਿਖੜਵੇ, ਠੀਕ ਹੈ। ਤੇ ਥਣ ਦਾ ਸਾਈਜ਼ ਬਿਲਕੁਲ ਬਰਾਬਰ ਦਾ ਹੋਊਗਾ ਤੇ ਝੋਲੀ ਵੀ ਚੰਗੀ ਹੈ ਥਣਾਂ ਦੇ ਵਿੱਚ। ਜੈਡ ਬਲੈਕ ਹੋਊਗੀ ਝੋਟੀ ਉਹ, ਠੀਕ ਹੈ। ਚਾਲੀ ਹਜ਼ਾਰ ਦੋਸਤੋ ਰੇਟ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਜਿਹੜੇ ਵੀ ਕਿਸੇ ਵੀਰ ਭਰਾ ਨੂੰ ਇਹ ਜਚੂਗੀ ਤਾਂ ਨੰਬਰ ਬਾਈ ਦਾ ਸਕਰੀਨ ਤੇ ਹੈ।
ਹਾਂ
ਅੱਛਾ, ਤੀਜੇ ਨੰਬਰ ਤੇ ਬਾਈ ਜਿਹੜੀ ਝੋਟੀ ਆਪਣੇ ਕੋਲੇ ਖੜੀ ਹੈ, ਇਹਦੀ ਕੀ ਡਿਟੇਲ ਹੈ?
ਇਹ ਬਈ ਇਹ ਬਈ ਚਾਰ ਦੰਦ ਝੋਟੀ ਹੈਗੀ ਤੇ ਇਹਦੇ ਅੱਜ ਬਈ ਇੱਕ ਮਹੀਨਾ ਤੇ ਚਾਰ ਦਿਨ ਹੋ ਗਏ ਟੀਕਾ ਲੱਗੇ ਨੂੰ।
ਅੱਛਾ,
ਮਾਲਕਾਂ ਦੇ ਦੱਸਣ ਮੁਤਾਬਕ ਆਪਾਂ ਖਾਲੀ ਕਰਕੇ ਦੇਣੀ ਆ, ਪਰ ਝੋਲੀ ਪੱਟਦੀ ਆਉਂਦੀ ਐ, ਲੱਗਦਾ ਵੀ ਗੱਭਣੀ ਹੁੰਦੀ ਹੈ ਜਿਵੇਂ।
ਇੱਕ ਮਹੀਨਾ ਤੇ ਚਾਰ ਦਿਨ। ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂ, ਚਾਰ ਦੰਦ।
ਤੇ ਮੂੰਹੋਂ ਮੰਨ ਕੇ ਚੱਲ ਵੀ ਚਾਰ ਦੰਦ ਹੋ ਗਏ, ਠੀਕ ਹੈ ਦੋਸਤੋ। ਸਿੰਗ ਦੇਖੋ, ਬਿਲਕੁਲ ਹੀ ਨੇੜਿਓਂ ਗੋਲ ਕੀਤਾ ਹੋਇਆ ਇਸ ਝੋਟੀ ਦਾ ਸਿੰਗ ਹੈ, ਠੀਕ ਹੈ। ਤੇ ਝੋਟੀ ਇਹ ਵੀ ਦੋਸਤੋ ਪੂਰੀ ਸ਼ੌਕੀਨ ਹੋਊਗੀ।
ਬਾਹਲੀ ਚੰਗੀ ਮੱਝ ਦੀ ਆ ਬਈ, ਦੇਖ ਉਂਗਲ ਵੀ ਨਹੀਂ ਲੰਘਦੀ ਸਿੰਘ ਬਾਈ।
ਹਾਲਾਂਕਿ ਦੋਸਤੋ ਸੀਮਨ ਇਸ ਝੋਟੀ ਨੂੰ ਲੱਗਿਆ ਹੋਇਆ ਤਕਰੀਬਨ ਇੱਕ ਮਹੀਨਾ ਤੇ ਚਾਰ ਕੁ ਦਿਨ ਹੋ ਗਏ ਬਾਈ ਦੇ ਦੱਸਣ ਮੁਤਾਬਕ, ਠੀਕ ਹੈ ਜੀ। ਬਾਈ ਕਹਿੰਦਾ ਵੀ ਖਾਲੀ ਕਰਕੇ ਲਿਆਂਦੇ ਤੇ ਖਾਲੀ ਕਰਕੇ ਦੇਣੀ ਆ, ਗਾਹਾਂ ਕਿਸੇ ਦੀ ਕਿਸਮਤ ਹੈ ਜੇ ਗੱਬਣ ਨਿਕਲ ਆਵੇ। ਦੋਸਤੋ ਤੁਹਾਨੂੰ ਪਤਾ ਹੀ ਹੈ ਵੀ ਮਹੀਨੇ ਦੇ ਵਿੱਚ ਪਸ਼ੂ ਚੈੱਕ ਨਹੀਂ ਹੁੰਦਾ। ਜਦੋਂ ਵੀ ਇਹ ਦੋਸਤੋ ਦੋਵਾਂ ਢਾਈਆਂ ਮਹੀਨਿਆਂ ਦੀ ਚੈੱਕ ਹੁੰਦੀ ਹੋਈ ਤੇ ਹੋ ਸਕਦਾ ਵੀ ਗੱਬਣ ਆ ਜੇ, ਜੇ ਨਾ ਗੱਬਣ ਹੋਵੇ ਤਾਂ ਤੁਸੀਂ ਸੀਮਨ ਵੀ ਲਵਾ ਸਕਦੇ।
ਮੈਂ ਦਿਖਾਇਓ ਬਈ ਸਿੰਗੀ ਸੁੰਗੀ, ਕੀਨ ਬਾਹਲੀ ਆ ਬਈ।
ਵੈਸੇ ਝੋਟੀ ਬਿਲਕੁਲ ਤਿਆਰ ਹੋ ਗਈ, ਹਾਂ ਸ਼ੌਕੀਨ ਝੋਟੀ ਫੁੱਲ ਹੋਊਗੀ ਇਹ। ਵੈਸੇ ਕੱਦ ਕਾਠ ਵੀ ਸੋਹਣਾ ਝੋਟੀ ਦਾ ਤੇ ਵੈਸੇ ਵੀ ਇਹ ਝੋਟੀ ਸੋਹਣੀ ਹੈ, ਚੰਗੀ ਕੀਮਤ ਦੀ ਝੋਟੀ ਤਿਆਰ ਹੋ ਜੂਗੀ ਇਹ। ਜਿਹੜੇ ਕਿਸੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਆ ਉਹ ਤਸੱਲੀ ਕਰ ਲਿਓ। ਇਹ ਤੁਹਾਨੂੰ ਤੀਜੇ ਨੰਬਰ ਵਾਲੀ ਝੋਟੀ ਦਿਖਾ ਰਿਹਾ। ਵੈਸੇ ਥਣ ਥੁਣ ਵੀ ਤੁਹਾਨੂੰ ਚੈੱਕ ਕਰਾ ਦੇਣਾ ਤੇ ਰੇਟ ਬਾਈ ਤੋਂ ਪੁੱਛ ਦੇਣਾ। ਥਣ ਦੋਸਤੋ ਚੈੱਕ ਕਰਾ ਦੇਣਾ ਤੁਹਾਨੂੰ। ਵੈਸੇ ਥਣ ਇੱਥੇ ਸਾਰੀਆਂ ਝੋਟੀਆਂ ਦੇ ਸਾਫ਼ ਹੋਣਗੇ, ਵੀਰ ਹੋਣੀ ਆਪ ਵੀ ਪੂਰੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਨੂੰ ਖਰੀਦਦੇ ਆ। ਇਹ ਦੋਸਤੋ ਤੀਜੇ ਨੰਬਰ ਵਾਲੀ ਝੋਟੀ ਹੈ ਤੇ ਕੀ ਰੇਟ ਹੈ ਬਈ ਇਹਦਾ?
ਇਹ ਦੇ ਦਾਂਗੇ ਚੁਰੰਜਾ ਦੀ ਦੇ ਦਾਂਗੇ ਬਈ।
ਚੁਰੰਜਾ ਹਜ਼ਾਰ ਦੇ, ਠੀਕ ਹੈ ਦੋਸਤੋ।
ਹਾਂਜੀ ਹਾਂਜੀ,
ਇਹ ਚੁਰੰਜਾ ਹਜ਼ਾਰ ਰੇਟ ਇਹ ਤੀਜੇ ਨੰਬਰ ਵਾਲੀ ਝੋਟੀ ਦਾ। ਬਾਕੀ ਸਿੰਗ ਸੁੰਗ ਦੇਖੋ, ਸਿੰਗ ਬੜਾ ਸੋਹਣਾ ਇਸ ਝੋਟੀ ਨੂੰ ਲੱਗਿਆ।
ਇਹਦਾ ਕਰਮ ਵਾਲੀ ਬਈ ਧੰਨ ਧੰਨ ਕਰਾ ਦੂ ਜੇ ਗੱਭਣ ਨਿਕਲ ਗਈ ਤਾਂ।
ਹਾਂ ਬਿਲਕੁਲ ਬਿਲਕੁਲ।
ਇੰਨੇ ਪੈਸਿਆਂ 'ਚ ਕੌਣ ਦਿੰਦਾ ਬਈ ਛੋਟੀ ਗੱਭਣ।
ਕਿੰਨਾ ਰੇਟ ਆ?
ਚੁਰੰਜਾ ਹਜ਼ਾਰ।
ਚੁਰੰਜਾ ਹਜ਼ਾਰ ਦੋਸਤੋ, ਚੁਰੰਜਾ ਹਜ਼ਾਰ ਰੇਟ ਆ ਇਹ ਤੀਜੇ ਨੰਬਰ ਵਾਲੀ ਝੋਟੀ ਦਾ ਤੇ ਵਿੱਚੋਂ ਦੋਸਤੋ ਮਾਨ ਤਾਨ ਵੀ ਹੋ ਜਾਊਗਾ। ਇਸ ਤੋਂ ਇਲਾਵਾ ਇੱਕ ਨਗ ਦੋਸਤੋ ਤੁਹਾਨੂੰ ਬੂਰੀ ਦੇ ਵਿੱਚ ਦਿਖਾਉਣਾ। ਬੂਰੀ ਤੁਹਾਨੂੰ ਪਤਾ ਹੀ ਹੈ ਵੀ ਬਹੁਤ ਜ਼ਿਆਦਾ ਘੱਟ ਮਿਲਦੀ ਹੈ ਤੇ ਇਸ ਟਾਈਮ ਇਹ ਵਿਕਰੀ ਵਾਸਤੇ ਹੈਗੀ ਹੈ। ਕੀ ਡਿਟੇਲ ਹੈ ਬਾਈ ਬੂਰੀ ਦੀ?
ਇਹ ਬਈ ਕੋਈ ਖੀਰੀ ਮੰਨ ਲੇ, ਕੋਈ ਦੋਂਦੀ ਮੰਨ ਲੇ, ਹਜੇ ਜਾਣੀ ਕਿ ਦੋਂਦ ਵਾਲੇ ਦੰਦ ਇਹਨੇ ਅੱਧੇ ਹੀ ਕੱਢੇ ਹੈਗੇ।
ਅੱਛਾ,
ਹਾਂ, ਦੋਂਦੀ ਮੰਨ ਲੇ ਭਲਾਂ ਦੀ, ਤੇ ਝੋਲੀ ਝੂਲੀ ਬਹੁਤ ਚੰਗੀ ਆ,
ਹੂੰ ਹੂੰ ਹਾਂ, ਥਣ ਝੋਲੀ ਦੋਸਤੋ ਚੈੱਕ ਕਰ ਸਕਦੇ ਹੋ, ਸੋਹਣੀ ਹੋਊਗੀ ਤੇ ਬਾਕੀ ਰੰਗ ਵੀ ਸੋਹਣਾ, ਲਾਲ ਬੂਰਾ ਰੰਗ, ਸੁਨਹਿਰੀ ਜਿਹਾ ਰੰਗ ਹੋਊਗਾ।
ਸ਼ੌਕੀਨ ਬਹੁਤ ਆ ਬਾਈ।
ਹਾਂ, ਵੈਸੇ ਵੀ ਦੋਸਤੋ ਸੀਮਨ ਲੈਣ ਲਈ ਇਹ ਝੋਟੀ ਤਿਆਰ ਆ।
ਇਹਦਾ ਐਂ ਲੱਗੂਗੀ ਘਰੇ ਜਿਵੇਂ ਥਾਰ ਖੜੀ ਹੁੰਦੀ ਹੈਗੀ।
ਹਾਂ, ਨਹੀਂ ਸੋ ਸੋਹਣੀ ਹੈ ਝੋਟੀ, ਫੁੱਲ ਸ਼ੌਕੀਨ ਹੋਊਗੀ।
ਹਾਂ
ਮੈਂ ਪਹਿਲਾਂ ਹੀ ਕਹਿ ਕੇ ਹਟਿਆ ਵੀ ਇਹਨਾਂ ਦੇ ਵਿੱਚੋਂ ਤੁਹਾਨੂੰ ਐਂ ਲੱਗੂਗਾ ਜਦੋਂ ਤੁਸੀਂ ਇੱਥੇ ਅੱਖੀ ਆ ਕੇ ਵੇਖੋਗੇ ਵੀ ਇਹਨਾਂ ਦੇ ਵਿੱਚੋਂ ਕਿਹੜੀ ਛੱਡੀਏ ਤੇ ਕਿਹੜੀ ਖਰੀਦੀਏ। ਹਾਲਾਂਕਿ ਝੋਟੀਆਂ ਸਾਰੀਆਂ ਹੀ ਸੋਹਣੀਆਂ ਤੁਹਾਨੂੰ ਪਸੰਦ ਆਉਣਗੀਆਂ ਤੇ ਚੰਗੀ ਕੀਮਤ ਦੀਆਂ ਗਾਹਾਂ ਤਿਆਰ ਹਾਂ ਤਿਆਰ ਹੋਣ ਵਾਲੀਆਂ। ਇਹ ਤੁਹਾਨੂੰ ਚੌਥੇ ਨੰਬਰ ਵਾਲੀ ਬੂਰੀ ਝੋਟੀ ਦੋਸਤੋ ਦਿਖਾ ਰਿਹਾ। ਤਕਰੀਬਨ ਕਿੰਨੇ ਕੁ ਟਾਈਮ ਦੀ ਹੋ ਗਈ ਹੋਈ ਅੰਦਾਜ਼ਾ ਉਮਰੋਂ?
ਨਹੀਂ, ਇਹ ਬਈ ਹੋਊਗੀ ਮੰਨ ਲਓ ਸਵਾ ਕੁ ਦੋ ਸਾਲ ਦੀ।
ਸਵਾ ਕੁ ਦੋ ਸਾਲ ਦੀ, ਠੀਕ ਹੈ ਦੋਸਤੋ।
ਹਾਂ
ਦੋ ਵਾਲੇ ਦੰਦ ਕੱਟਦੀ ਪਈ ਹੈ, ਹਜੇ ਬਰਾਬਰ ਨਹੀਂ ਕੀਤੇ, ਠੀਕ ਹੈ। ਸਵਾ ਕੁ ਦੋ ਸਾਲ ਬਾਈ ਉਮਰ ਦੱਸਦਾ।
ਚੱਲ
ਵੈਸੇ ਢਾਂਚਾ ਇਸ ਝੋਟੀ ਦਾ ਵੀ ਬੜਾ ਕਮਾਲ ਦਾ ਹੋਊਗਾ ਦੋਸਤੋ, ਠੀਕ ਹੈ। ਸੋਹਣੀ ਤੇ ਸੁਨੱਖੀ ਇਹ ਝੋਟੀ ਤੁਹਾਨੂੰ ਚੌਥੇ ਨੰਬਰ ਵਾਲੀ ਦਿਖਾਈ ਹੈ ਬੂਰੀ। ਰੇਟ ਬਾਈ ਦੱਸ ਦੀ ਇਹਦਾ ਵੀ।
ਰੇਟ ਇਹ ਬਾਈ ਦੇ ਦਾਂਗੇ ਆਪਾਂ ਛਪੰਜਾ ਹਜ਼ਾਰ।
ਛਪੰਜਾ ਹਜ਼ਾਰ ਦੀ, ਠੀਕ ਹੈ ਦੋਸਤੋ।
ਹਾਂਜੀ,
ਛਪੰਜਾ ਹਜ਼ਾਰ ਰੇਟ ਇਸ ਬੂਰੀ ਝੋਟੀ ਦਾ, ਠੀਕ ਹੈ। ਵਿੱਚੋਂ ਮਾਨਤਾਨ ਹੋ ਜਾਊਗਾ, ਵੈਸੇ ਸੀਮਨ ਲੈਣ ਲਈ ਬਿਲਕੁਲ ਤਿਆਰ ਹੈ ਇਹ ਝੋਟੀ। ਇਸ ਤੋਂ ਇਲਾਵਾ ਦੋ ਨਗ ਨਗੀਨੇ ਹੀ ਹੋਣਗੇ, ਤੁਹਾਨੂੰ ਲਾਸਟ ਵਾਲੇ ਦਿਖਾਉਣਾ, ਠੀਕ ਹੈ। ਤੇ ਬਾਈ ਜਿਹੜੀ ਇਹ ਆ ਗਈ ਪੰਜਵੇਂ ਨੰਬਰ ਵਾਲੀ ਝੋਟੀ, ਕੀ ਡਿਟੇਲ ਹੈ ਇਹਦੀ?
ਇਹ ਵੀ ਬਾਈ ਖੀਰੀ ਹੈਗੀ,
ਅੱਛਾ, ਇਹ ਵੀ ਜੈਡ ਬਲੈਕ ਹੀ ਹੈ ਨਾ।
ਜੈਡ ਬਲੈਕ ਹੀ ਆ, ਡੇਢ ਤੋਂ ਪੌਣੇ ਦੋ ਸਾਲ ਇਹਦੀ ਉਮਰ ਹੈਗੀ।
ਅੱਛਾ, ਥਣ ਤੁਹਾਨੂੰ ਦੇਖੋ ਦੋਸਤੋ ਬਹੁਤ ਚੰਗੇ ਆ ਤੇ ਰੰਗ ਵੀ ਬਿਲਕੁਲ ਬਲੈਕ ਹੋਊਗਾ।
ਹਾਂ ਹਾਂ,
ਜਿਹੜੇ ਵੀਰ ਭਰਾ ਮੇਲਿਆਂ ਦੇ ਸ਼ੌਕੀਨ ਆ, ਮੇਲਿਆਂ ਤੇ ਕੰਮ ਕਰਨਾ ਚਾਹੁੰਦੇ ਆ ਜਾਂ ਬਰੀਡਿੰਗ ਦੇ ਉੱਤੇ ਕੰਮ ਕਰਨਾ ਚਾਹੁੰਦੇ ਆ, ਉਹਨਾਂ ਵਾਸਤੇ ਇਹ ਝੋਟੀ ਬਹੁਤ ਚੰਗੀ ਹੋਊਗੀ। ਉਮਰੋਂ ਤਕਰੀਬਨ ਪੌਣੇ ਕੁ ਦੋ ਸਾਲ, ਡੇਢ ਸਾਲ ਇੱਥੇ ਕਿਤੇ ਉਮਰ। ਤੇ ਰੇਟ ਬਈ ਇਹਦਾ ਕੀ ਸੋਚਿਆ?
ਇਹ ਬਈ ਰੇਟ ਤਾਂ ਹੁਣ ਬਰੀਡ ਦੇ ਹਿਸਾਬ ਨੂੰ ਤਾਂ ਭਲਾਂ ਦੀ ਇਹਦਾ ਸੱਠ ਪੈਂਹਠ ਕਰ ਦਈਏ ਤਾਂ ਵੀ ਥੋੜਾ ਹੈਗਾ, ਪਰ ਆਪਣੇ ਰੇਟ ਜਾਇਜ਼ ਹੀ ਹੁੰਦੇ ਹੈਗੇ, ਤੇ ਬਵੰਜਾ ਹਜ਼ਾਰ ਦੀ ਦੇ ਦਾਂਗੇ।
ਹੂੰ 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 ਬਵੰਜਾ ਹਜ਼ਾਰ, ਠੀਕ ਹੈ।
ਹਾਂ, ਪਰ ਕੋਈ ਬਾਹਲਾ ਨਾ ਭੈਣ ਭਰਾ ਕਵੇ ਵੀ ਯਾਰ ਘੱਟ ਵਾਲੇ ਚੱਕਰਾਂ 'ਚ, ਪਰ ਝੋਟੀ ਮੇਲਿਆਂ 'ਚ ਖੜਨ ਵਾਲੀ ਆ।
ਅੱਛਾ, ਬਿਲਕੁਲ ਬਿਲਕੁਲ।
ਮੇਰੇ ਕੋਲੇ ਤਾਂ ਜਗ੍ਹਾ ਥੋੜੀ ਆ, ਨਹੀਂ ਮੈਂ ਇਹਨੂੰ ਕੱਟੀ ਨੂੰ ਉਹਦੇ ਰੱਖ ਲੈਣਾ ਸੀਗਾ ਉਹਦੇ ਕਿਨੂੰ ਘਰੇ ਤੇ, ਪਰ ਨਹੀਂ ਰਹਿੰਦਾ ਹੁੰਦਾ ਵਪਾਰੀ ਕੋਲੇ ਜਾਨਵਰ।
ਹਾਂ, ਬਾਕੀ ਨਹੀਂ ਰਹਿੰਦਾ, ਕਿੰਨੇ ਕੁ ਲਿਆ ਲਿਆ ਕੇ ਰੋਕੀ ਜਾਣੇ ਹਨਾ।
ਹਾਂ ਹਾਂ, ਪਰ ਚੀਜ਼ ਹੈ ਰੱਖਣ ਵਾਲੀ ਆ ਬਈ।
ਨਹੀਂ, ਝੋਟੀ ਚੰਗੀ ਆ, ਬਾਕੀ ਕੋਈ ਸ਼ੱਕ ਨਹੀਂਗਾ।
ਹਾਂ ਹਾਂ,
ਜਿਹੜੇ ਵੀਰ ਭਰਾ ਪਾਰਖੂ ਹੈਗੇ ਉਹਨਾਂ ਨੇ ਆਪ ਹੀ ਜੱਜਮੈਂਟ ਕਰ ਲੈਣੀ ਹੈ। ਝੋਟੀ ਬੜੀ ਕਮਾਲ ਦੀ ਹੋਊਗੀ ਦੋਸਤੋ, ਠੀਕ ਹੈ। ਬਵੰਜਾ ਹਜ਼ਾਰ ਬਾਈ ਨੇ ਇਸ ਝੋਟੀ ਦਾ ਰੇਟ ਰੱਖਿਆ। ਵੈਸੇ ਵੀ ਇਹ ਬਿਲਕੁਲ ਠੰਡੇ ਸੁਭਾਅ ਦੀ ਹੈ, ਰੰਗ ਵੀ ਬਿਲਕੁਲ ਬਲੈਕ ਹੋਊਗਾ ਦੋਸਤੋ, ਜੈਡ ਬਲੈਕ ਹੋਊਗੀ, ਪੂਛ ਤੱਕ ਹੀ ਝੋਟੀ ਕਾਲੀ ਆ ਇਹ। ਇਹ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ।
ਬਾਹਲੀ ਚੰਗੀ ਆ ਬਈ, ਜਿੰਨੀ ਕਹਿ ਦੇ ਬਈ ਓਨੀ ਚੰਗੀ ਆ।
ਹਾਲਾਂਕਿ ਖਰੀਦਣਾ ਨਾ ਖਰੀਦਣਾ ਇੱਕ ਵੱਖਰੀ ਗੱਲ ਹੁੰਦੀ ਆ, ਤੇ ਜਿਹੜੇ ਵੀਰ ਭਰਾ ਸ਼ੌਂਕ ਰੱਖਦੇ ਆ ਉਹਨਾਂ ਨੂੰ ਦੋਸਤੋ ਆਹ ਚੀਜ਼ ਪਸੰਦ ਆਊਗੀ।
ਆਪਦੇ ਮੂੰਹ ਤਾਂ ਸਿਫਤ ਕਹਿੰਦੇ ਹੁੰਦੇ ਮਾੜੀ ਹੁੰਦੀ ਆ।
ਲੈ ਚੱਲ ਬਾਈ, ਉਮਰੋਂ ਡੇਢ ਸਾਲ ਤੁਸੀਂ ਮੰਨ ਸਕਦੇ ਹੋ, ਪੌਣੇ ਦੋ ਸਾਲ ਮੰਨ ਸਕਦੇ ਹੋ, ਠੀਕ ਹੈ ਜੀ। ਝੋਟੀ ਬੜਾ ਸੋਹਣਾ ਇਹਦਾ ਕੱਦ ਕਾਠ ਆ ਤੇ ਗਰੋਥ ਵੀ ਬਹੁਤ ਜ਼ਿਆਦਾ ਚੰਗੀ ਆ। ਇਹ ਤੁਹਾਨੂੰ ਸਾਰਿਆਂ ਨੂੰ ਦੋਸਤੋ ਪਸੰਦ ਆਊਗੀ। ਥਣ ਵਧੀਆ ਦੋਸਤੋ ਚਾਰ ਹੋਣਗੇ ਨਿਖੜਵੇ, ਤੇ ਸਿੰਗ ਵੀ ਕਰਮ ਵਾਲੀ ਨੇ ਬਿਲਕੁਲ ਹੀ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ ਤੇ ਉਮਰ ਦੇ ਹਿਸਾਬ ਨਾਲ ਇੱਥੇ ਹੀ ਗੋਲ ਕਰ ਜਾਣਾ।
ਬਾਅਦ ਚੱਕ ਲਾਂਗੇ। ਚੱਲ ਪਰਾਂ ਓਏ।
ਬਵੰਜਾ ਹਜ਼ਾਰ ਦੋ ਸੌ ਇਸ ਝੋਟੀ ਦਾ ਰੇਟ ਹੈ। ਇਹ ਤੁਹਾਨੂੰ ਪੰਜਵੇਂ ਨੰਬਰ ਵਾਲੀ ਝੋਟੀ ਦਿਖਾਈ ਹੈ। ਥਣ ਥੁਣ ਵਧੀਆ ਹੋਣਗੇ ਨਿਖੜਵੇ ਤੇ ਰੇਟ ਦੇ ਵਿੱਚੋਂ ਮਾਨ ਤਾਨ ਹੋਊਗਾ। ਬਾਈ ਜਿਹੜੀ ਲਾਸਟ ਤੇ ਝੋਟੀ ਹੈਗੀ ਆਪਣੇ ਕੋਲੇ ਵੱਡੀ ਸਾਰਿਆਂ ਨਾਲੋਂ।
ਇਹ ਬਈ ਦੰਦੋਂ ਖੀਰੀ ਹੈ ਜੀ, ਤੇ ਸਵਾ ਕੁ ਦੋ ਸਾਲੇ ਦੀ ਉਮਰ ਹੈਗੀ, ਤੇ ਇਹ ਤਾਰਾਂ ਕਰਦੀ ਪਈ ਆ ਝੋਟੀ ਬਈ।
ਅੱਛਾ ਅੱਛਾ, ਠੀਕ ਹੈ ਦੋਸਤੋ, ਬਾਕੀ ਫੇਸ ਦੀ ਬਿਊਟੀ ਚੈੱਕ ਕਰੋ ਝੋਟੀ ਦੀ, ਠੀਕ ਹੈ।
ਹਾਂ, ਭਲਾ ਜਾਂਦਾ ਅਗਲਾ ਟੀਕਾ ਲਵਾ ਲੇ।
ਸਿੰਗ ਬਿਲਕੁਲ ਹੀ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ ਇਸ ਝੋਟੀ ਨੇ, ਠੀਕ ਹੈ।
ਇਹਦੇ ਸੰਗਲ ਪਾਇਆ ਸੀ ਤਾਂ ਹੀ ਧਲਿਆਰੇ ਦੀ ਔਲ ਜੀ ਕਰੀ ਜਾਂਦੀ ਹੈ ਜੀ।
ਅੱਛਾ, ਵੈਸੇ ਵੀ ਕੱਦ ਕਾਠ ਤੇ ਗਰੋਥ ਕਰਮ ਵਾਲੀ ਦੀ ਬੜੀ ਸੋਹਣੀ ਹੈ ਇਹਦੀ।
ਹਾਂ, ਮੈਂ ਨਾ ਬਈ
ਤੇ ਉਮਰੋਂ ਬਈ ਕਿੰਨੀ ਕੁ ਹੋ ਗਈ ਇਹ?
ਸਵਾ ਕੁ ਦੋ ਸਾਲ ਆ ਬਈ।
ਸਵਾ ਕੁ ਦੋ ਸਾਲ। ਖੋਲ ਲਿਆ ਬਾਈ ਇਹਨੂੰ ਵੀ, ਰੇਟ ਦੱਸਦੀ ਇਹਦਾ ਵੀ।
ਹਾਂਜੀ, ਰੇਟ ਇਹ ਦੇ ਦਾਂਗੇ ਸਤਾਹਠ ਹਜ਼ਾਰ ਦੀ ਬਈ।
ਸੱਠ ਤੇ ਸੱਤ, ਸਤਾਹਠ ਹਜ਼ਾਰ ਦੇ ਹੈ, ਠੀਕ ਹੈ।
ਹਾਂਜੀ ਹਾਂਜੀ, ਪਰ ਝੋਟੀ ਬਈ ਜਿੱਦੇ ਤਿਆਰ ਹੋ ਗਈ ਢਾਈ ਤਿੰਨ ਲੱਖ ਦੀ ਆ।
ਹੂੰ ਹੂੰ ਬਿਲਕੁਲ ਬਿਲਕੁਲ।
ਹੂੰ,
ਗਾਹਾਂ ਦੋਸਤੋ ਝੋਟੀ ਜੇ ਇਹ ਗੱਭਣ ਹੋ ਕੇ ਜਦੋਂ ਤਿਆਰ ਹੋਊ ਤਾਂ ਚੰਗੀ ਕੀਮਤ ਦੀ ਝੋਟੀ ਇਹ ਤਿਆਰ ਹੋਣ ਵਾਲੀ ਹੈ। ਵੈਸੇ ਝੋਟੀ ਬਹੁਤ ਸੋਹਣੀ ਹੈ, ਹੁਣ ਤੋਂ ਹੀ ਤੁਸੀਂ ਅੰਦਾਜ਼ਾ ਲਾ ਲਓ ਵੀ ਖੀਰੀ ਹੈ ਦੰਦੋ ਤੇ ਕਿੱਡਾ ਇਹਦਾ ਕੱਦ ਕਾਠ ਤੇ ਕਿੱਡੀ ਗਰੋਥ ਹੈ।
ਹਾਂ,
ਉਮਰ ਦੇ ਹਿਸਾਬ ਨਾਲ ਬਹੁਤ ਸੋਹਣਾ ਇਹਦਾ ਕੱਦ ਕਾਠ ਹੈ, ਗਰੋਥ ਬਹੁਤ ਚੰਗੀ ਹੈ ਜੀ, ਠੀਕ ਹੈ। ਤੇ ਵੈਸੇ ਵੀ ਸੁਨੱਖਾਪਣ ਵੀ ਬਹੁਤ ਜ਼ਿਆਦਾ ਹੋਊਗਾ ਇਸ ਝੋਟੀ ਦੇ ਵਿੱਚ।
ਬਹੁਤ ਬਈ ਜੈਲੀ ਆ, ਠੰਡੀ ਆ ਝੋਟੀ, ਬਹੁਤ ਠੰਡੀ ਆ ਜੀ।
ਹਾਂ, ਸਵਾ ਕੁ ਦੋ ਸਾਲ ਉਮਰ ਦੋਸਤੋ, ਦੰਦੋਂ ਖੀਰੀ ਤੇ ਸਿੰਗ ਬਿਲਕੁਲ ਹੀ ਨੇੜਿਓਂ ਗੋਲ ਕੀਤਾ ਹੋਇਆ।
ਹਾਂ, ਦਿਖਾਈ ਸਿੰਗੀ ਦਿਖਾਈ। ਹਾਂ,
ਹਾਲਾਂਕਿ ਦੋਸਤੋ ਚਾਰ ਕਵਾਲ ਸਿਰ 'ਚ ਵਾਈਟ ਹੋਣਗੇ, ਠੀਕ ਹੈ। ਤੇ ਵੈਸੇ ਝੋਟੀ ਦਾ ਢਾਂਚਾ ਜੀ ਦੇਖੀਏ ਤਾਂ ਸਾਰਾ ਹੀ ਮੁਰਾ ਨਸਲ ਵਾਲਾ।
ਖੜ ਖੜਾ।
ਦੋਸਤੋ ਇਹ ਬਿਲਕੁਲ ਤਿਆਰ ਸੀਮਨ ਲੈਣ ਲਈ ਝੋਟੀ, ਠੀਕ ਹੈ। ਹੁਣ ਜਦੋਂ ਵੀ ਹੀਟ 'ਚ ਆਵੇ ਤਾਂ ਤੁਸੀਂ ਸੀਮਨ ਲਵਾ ਸਕਦੇ ਹੋ, ਠੀਕ ਹੈ। ਤੇ ਝੋਟੀ ਇਹ ਬਿਲਕੁਲ ਤਿਆਰ ਹੋਊਗੀ। ਸਤਾਹਠ ਹਜ਼ਾਰ ਦੋਸਤੋ ਇਸ ਝੋਟੀ ਦਾ ਬਾਈ ਨੇ ਰੇਟ ਰੱਖਿਆ, ਵਿੱਚੋਂ ਮਾਨਤਾਨ ਹੋ ਜਾਊਗਾ। ਵੈਸੇ ਝੋਟੀ ਇਹ ਸੁਨੱਖੀ ਹੋਊਗੀ, ਲਾਸਟ ਤੇ ਤੁਹਾਨੂੰ ਦਿਖਾਈ ਹੈ ਛੇਵੇਂ ਨੰਬਰ ਵਾਲੀ। ਥਣ ਵਧੀਆ ਹੋਣਗੇ ਦੋਸਤੋ ਚਾਰ, ਤੇ ਥਣ ਦਾ ਸਾਈਜ਼ ਵੀ ਬਿਲਕੁਲ ਬਰਾਬਰ ਬਰਾਬਰ ਦਾ ਹੋਊਗਾ। ਥਣਾਂ ਦੇ ਵਿੱਚ ਝੋਲੀ ਵੀ ਬਹੁਤ ਚੰਗੀ ਹੈ। ਇਹ ਦੋਸਤੋ ਸਤਾਹਠ ਹਜ਼ਾਰ ਰੇਟ, ਇਹ ਤੁਹਾਨੂੰ ਛੇਵੇਂ ਨੰਬਰ ਵਾਲੀ ਝੋਟੀ ਦਿਖਾਈ ਹੈ। ਇਸ ਤੋਂ ਇਲਾਵਾ ਛੇ ਦੇ ਛੇ ਨਗ ਹੀ ਦੋਸਤੋ ਤੁਹਾਨੂੰ ਤੋੜ ਕੇ ਦਿਖਾਤੇ ਹੈ। ਰੇਟ ਵੀ ਸਾਰੇ ਨਗਾਂ ਦਾ ਹੀ ਦੱਸਦਾ, ਜਿਹੜਾ ਵੀ ਨਗ ਇਹਨਾਂ ਦੇ ਵਿੱਚੋਂ ਤੁਹਾਨੂੰ ਪਸੰਦ ਆਵੇ ਆ ਕੇ ਪ੍ਰੋਪਰ ਤਸੱਲੀ ਕਰਕੇ ਦੋਸਤੋ ਖਰੀਦ ਸਕਦੇ ਹੋ। ਰੇਟ ਜਿਹੜਾ ਬਾਈ ਨੇ ਦੱਸਿਆ ਇਹਦੇ ਵਿੱਚੋਂ ਮਾਨਤਾਨ ਹੋਊਗਾ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ।